ਪੂਰੇ ਦੇਸ਼ ਭਰ ਦੇ ਵਿੱਚ ਜਿੱਥੇ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਕੁਰਾਲੀ ਥਾਣਾ ਸਿਟੀ ਪੁਲਿਸ ਵੱਲੋਂ ਥਾਣੇ ਦੇ ਵਿੱਚ ਸਪੈਸ਼ਲ ਲੋਹੜੀ ਦੇ ਤਿਉਹਾਰ ਮੌਕੇ ਤੁਸੀਂ ਦੇਖੋ ਪ੍ਰੋਗਰਾਮ ਰੱਖਿਆ ਗਿਆ, ਜਿਸ ਮੌਕੇ ਪੁਲਿਸ ਮੁਲਾਜ਼ਮਾਂ ਨੇ ਲੋਹੜੀ ਤਿਉਹਾਰ ਮਨਾਉਂਦੇ ਹੋਏ ਰੱਜ ਕੇ ਭੰਗੜੇ ਪਾਏ ਨੇ। ਇਸ ਮੌਕੇ ਤੇ ਦੇਖੋ ਢੋਲੀ ਦਾ ਵੀ ਇੰਤਜ਼ਾਮ ਕੀਤਾ ਗਿਆ। ਦੂਜੇ ਪਾਸੇ ਇੱਕ ਕੁਰਾਲੀ ਤੋਂ ਗਾਇਕ ਨੇ, ਉਹਨਾਂ ਵੱਲੋਂ ਜਿਹੜਾ ਇਸ ਲੋਹੜੀ ਤਿਉਹਾਰ ਦੇ ਉੱਤੇ ਗੀਤ ਗਾ ਕੇ ਪੂਰੇ ਪੁਲਿਸ ਮੁਲਾਜ਼ਮ ਝੂਮਣ ਲਈ ਮਜਬੂਰ ਕਰ ਦਿੱਤਾ। ਤੁਸੀਂ ਦੇਖੋ ਕਿਵੇਂ ਪੁਲਿਸ ਮੁਲਾਜ਼ਮ ਝੂਮ ਰਹੇ ਨੇ। ਲੇਡੀ ਕਾਂਸਟੇਬਲ ਨੇ ਵੀ ਬਹੁਤ ਇੰਜੋਏ ਕੀਤਾ, ਕਿਉਂਕਿ ਜਿਸ ਤਰੀਕੇ ਨਾਲ ਸਾਰਾ ਦਿਨ ਹੀ ਡਿਊਟੀ ਤੇ ਪੁਲਿਸ ਮੁਲਾਜ਼ਮਾਂ ਨੂੰ ਖੜੇ ਰਹਿਣਾ ਪੈਂਦਾ ਹੈ। ਦੂਜੇ ਪਾਸੇ ਅਨੇਕਾਂ ਤਰ੍ਹਾਂ ਦੇ ਕੇਸ ਪੁਲਿਸ ਕੋਲ ਆਉਂਦੇ ਰਹਿੰਦੇ ਨੇ, ਪਰ ਇੱਕ ਤਿਉਹਾਰ ਹੀ ਹੁੰਦਾ ਹੈ ਜੋ ਕਿ ਤਿਉਹਾਰ ਨੂੰ ਬੜੀ ਖੁਸ਼ੀ ਦੇ ਨਾਲ ਮਨਾਇਆ ਜਾ ਸਕੇ। ਤਾਂ ਇਸ ਨੂੰ ਲੈ ਕੇ ਭਾਵੇਂ ਦੀਵਾਲੀ ਹੋਵੇ, ਭਾਵੇਂ ਲੋਹੜੀ ਹੋਵੇ ਜਾਂ ਫਿਰ ਇਸ ਤਰੀਕੇ ਦਾ ਹੋਰ ਤਿਉਹਾਰ ਹੋਵੇ, ਤਾਂ ਕਈ ਥਾਣਿਆਂ ਦੇ ਵਿੱਚ ਇਸ ਤਰੀਕੇ ਦੀ ਤਸਵੀਰ ਸਾਹਮਣੇ ਨਿਕਲ ਕੇ ਆਉਂਦੀ ਹੈ ਤੇ ਕੁਰਾਲੀ ਥਾਣਾ ਸਿਟੀ ਪੁਲਿਸ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ। ਇਸ ਮੌਕੇ SHO Satnam Singh ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਪਰ ਦੇਖੋ ਤੁਸੀਂ ਪੁਲਿਸ ਮੁਲਾਜ਼ਮ ਕਿਵੇਂ ਲੋਹੜੀ ਤਿਉਹਾਰ ਮੌਕੇ ਝੂਮਦੇ ਨਜ਼ਰ ਆ ਰਹੇ ਨੇ, ਕਿਉਂਕਿ ਇੱਕ ਏਕਤਾ ਦਾ ਪਿਆਰ ਤੇ ਨਾਲ ਭਾਈਚਾਰਕ ਸਾਂਝ ਲੋਹੜੀ ਤਿਉਹਾਰ ਦੇ ਉੱਤੇ ਰੱਖਣੀ ਚਾਹੀਦੀ ਹੈ। ਭਾਵੇਂ ਕਿਸੇ ਵੀ ਜਾਤ ਧਰਮ ਦਾ ਭਾਵੇਂ ਕੋਈ ਬੰਦਾ ਹੋਵੇ, ਤਾਂ ਲੋਹੜੀ ਦੇ ਤਿਉਹਾਰ ਦੇ ਵਿੱਚ ਕਿਸੇ ਨਾਲ ਵੀ ਵਿਤਕਰਾ ਨਹੀਂ ਕਰਨਾ ਚਾਹੀਦਾ। ਇਸ ਤਰੀਕੇ ਦਾ ਸੰਦੇਸ਼ ਜਿਹੜਾ ਲੋਹੜੀ ਤਿਉਹਾਰ ਦੇ ਉੱਤੇ ਦਿੱਤਾ ਜਾਂਦਾ। ਇਸ ਮੌਕੇ ਤੁਸੀਂ ਦੇਖੋ ਕਿਵੇਂ ਇੱਕ ਦੂਜੇ ਨੂੰ ਮਠਿਆਈ ਤੇ ਨਾਲ ਹੋਰ ਵੀ ਲੋਹੜੀ ਦੇ ਤਿਉਹਾਰ ਦੇ ਸਮਾਨ ਦੇ ਕੇ ਜਿਹੜਾ ਇੱਕ ਦੂਜੇ ਨੂੰ ਭਾਈਚਾਰਕ ਸਾਂਝ ਵਧਾਈ ਜਾ ਰਹੀ ਹੈ। ਇਸ ਮੌਕੇ ਦੇਖੋ ਭਾਵੇਂ SI ਹੋਵੇ, ਭਾਵੇਂ ਕੋਈ ਕਾਂਸਟੇਬਲ ਹੋਵੇ, ਤਾਂ ਸਾਰੇ ਹੀ ਭੰਗੜੇ ਪਾਉਂਦੇ ਨਜ਼ਰ ਆਏ ਨੇ। ਇਸ ਮੌਕੇ SHO Satnam Singh ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਤੁਸੀਂ ਇਹ ਵੀਡੀਓ ਦੇਖੋ ਜਿਹਦੇ ਵਿੱਚ ਉਹ ਭੰਗੜੇ ਪਾਉਂਦੇ ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ।
ਸਰ, ਲੋਹੜੀ ਦਾ ਤਿਉਹਾਰ ਮਨਾਇਆ ਗਿਆ ਬੜੇ ਹੀ ਧੂਮਧਾਮ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ ਸਰ ਇਸ ਦਿਨ ਦੇ?
ਲੋਹੜੀ ਦਾ ਤਿਉਹਾਰ ਮਨਾਇਆ ਜੀ। ਲੋਹੜੀ ਦੀਆਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਲੋਹੜੀ ਵਧੀਆ ਸਾਰਾ ਦੇਸ਼ ਮਨਾਵੇ ਤੇ ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ ਬਹੁਤ ਬਹੁਤ।
ਇੱਕ ਸਰ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਵੀ ਕੋਈ ਤਿਉਹਾਰ ਆਉਂਦਾ ਹੈ, ਕਿਉਂਕਿ ਤੁਹਾਡੀ ਡਿਊਟੀ ਜਿਹੜੀ 24 ਘੰਟੇ ਦੀ ਹੁੰਦੀ ਹੈ, ਪਰਿਵਾਰ ਦੇ ਨਾਲ ਕਿਸ ਤਰ੍ਹਾਂ ਵਕਤ ਬਤੀਤ ਕਰਦੇ ਹੋ? ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਮਿਸ ਤਾਂ ਕਰਦੇ ਹੀ ਹੋਣੇ ਤਿਉਹਾਰ ਦੇ ਦਿਨ।
ਤੇ ਚਲੋ ਜੀ, ਤਿਉਹਾਰ ਦੇ ਲੋਹੜੀ ਦੇ ਨਾਲ ਨਾਲ, ਡਿਊਟੀ ਦੇ ਨਾਲ ਨਾਲ ਅਸੀਂ ਤਿਉਹਾਰ ਵੀ ਚਲੋ ਮਾੜੇ ਮੋਟੇ ਆਪਣੇ ਤੌਰ ਪਰ ਇੰਜੋਏ ਕਰ ਲੈਂਦੇ ਹਾਂ। ਤੇ ਜਿਹੜਾ ਆਪਣਾ ਮੇਨ ਪਰਿਵਾਰ ਹੈ, ਉਹ ਤਾਂ ਸਾਡਾ ਥਾਣਾ ਹੀ ਹੁੰਦਾ, ਸਾਡੇ ਮੁਲਾਜ਼ਮ ਹੀ ਹੁੰਦੇ ਆ, ਕਿਉਂਕਿ ਪਰਿਵਾਰ ਤੋਂ ਜ਼ਿਆਦਾ ਸਮਾਂ ਅਸੀਂ ਮੁਲਾਜ਼ਮਾਂ ਨਾਲ ਹੀ ਬਤੀਤ ਕਰਦੇ ਹਾਂ ਤੇ ਅਸੀਂ ਇਹਨਾਂ ਨਾਲ ਹੀ ਆਪਣੇ ਦੁੱਖ ਸੁੱਖ ਸਾਂਝੇ ਕਰਕੇ ਆਪਣਾ ਤਿਉਹਾਰ ਮਨਾ ਲੈਂਦੇ ਹਾਂ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਨੂੰ?
ਸੰਦੇਸ਼ ਇਹੀ ਹੈ ਜੀ, ਤਿਉਹਾਰ ਮਨਾਏ ਜਾਣ, ਸੇਫਲੀ ਮਨਾਓ ਤੇ ਕਿਸੇ ਨੂੰ ਦੁੱਖ ਤਕਲੀਫ ਨਾ ਦਿਓ ਤੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰੋ।
ਰਾਤ ਨੂੰ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਜਾਣਾ ਪੂਰੇ ਸ਼ਹਿਰ ਦੇ ਵਿੱਚ, ਤੇ ਕਿਸ ਤਰ੍ਹਾਂ ਨਾਕੇਬੰਦੀ ਕੀਤੀ ਜਾਵੇਗੀ?
ਲੋਹੜੀ ਦੇ ਤਿਉਹਾਰ ਦੇ ਸੰਬੰਧ 'ਚ ਜੀ ਆਪਾਂ ਜਿਹੜੀਆਂ ਪੂਰੇ ਸ਼ਹਿਰ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਨੇ ਤੇ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ, ਉਹਦੇ ਸੰਬੰਧੀ ਲੋਹੜੀ ਤਿਉਹਾਰ ਮਨਾਇਆ ਜਾਵੇਗਾ।